ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਹੀ ਸੋਹਣੇ Designer ਪਾਕਿਸਤਾਨੀ ਸੂਟ ਲੈ ਕੇ ਆਏ ਹਾਂ ਜੀ। ਕਲਰ ਚਾਰਟ ਚੈੱਕ ਕਰ ਲਓ, ਬਹੁਤ ਹੀ ਸੋਹਣੇ ਬਣੇ ਆ ਤੇ ਬਿਲਕੁਲ ਨਵਾਂ ਡਿਜ਼ਾਈਨ, ਨਵਾਂ ਕਨਸੈਪਟ। ਮੈਂ ਤੁਹਾਨੂੰ ਪੀਸ ਖੋਲ ਕੇ ਵੀ ਨਿਗਾਹ ਕਰਵਾ ਦਿੰਦਾ ਆ ਜੀ। ਇਹ ਸਭ ਤੋਂ ਪਹਿਲਾਂ ਤਾਂ ਜੀ ਸ਼ਰਟ ਦੇਖ ਲਓ, ਕੱਪੜਾ ਆਏਗਾ ਵਿਸਕੋਸ ਦੇ ਵਿੱਚ, ਫੈਬਰਿਕ ਸੁਪਰ ਫਾਈਨ ਕੁਆਲਿਟੀ ਦਾ ਫੈਬਰਿਕ ਆਏਗਾ ਜੀ, ਵਿਸਕੋਸ ਸ਼ਿਮਰ ਦਾ ਟੱਚ। ਇਹ ਨਾਲ ਗਲੇ ਦੇ ਉੱਪਰ ਪ੍ਰਿੰਟਡ ਡਿਜੀਟਲ ਪ੍ਰਿੰਟ ਦੇ ਨਾਲ ਹੋਇਆ ਜੀ ਆਰੀ ਦਾ ਵਰਕ। ਇਹ ਲਾਗੇ ਆ ਕੇ ਦੇਖਿਓ, ਆਰੀ ਦਾ ਵਰਕ ਗਲੇ ਦੇ ਉੱਪਰ, ਨਾਲ ਡਿਜੀਟਲ ਪ੍ਰਿੰਟ, ਪਾਕਿਸਤਾਨੀ ਗਲਾ, ਨਾਲ ਘੇਰਾ ਵਰਕ। ਲੈਂਥ ਜਿੰਨੀ ਮਰਜ਼ੀ ਐਡਜਸਟ ਕਰ ਲਓ। ਇਹ ਦੇਖੋ, ਫੁੱਲ ਸਾਈਜ਼ ਦੇ ਵਿੱਚ ਜੋ ਸ਼ਰਟ ਦੇ ਅੱਗੇ ਪ੍ਰਿੰਟ ਆ, ਉਹੀ ਸ਼ਰਟ ਦੀ ਬੈਕ ਤੇ ਪ੍ਰਿੰਟ ਆਵੇਗਾ ਜੀ। ਨਾਲ ਸਾਈਡ ਤੋਂ ਆਣੀ ਹੈਗੀ ਬਾਜੂ, ਇਹ ਸ਼ਰਟ ਦੀ ਬਾਜੂ ਦੇ ਉੱਪਰ ਆਏਗਾ ਤੇ ਨਾਲ ਆਉਣਾ ਜੀ ਮੈਚਿੰਗ ਬਾਟਮ ਤੇ ਦੁਪੱਟਾ। ਦੁਪੱਟਾ ਵੀ ਨਾਲ ਆਏਗਾ ਜੀ ਵਿਸਕੋਸ ਦੇ ਵਿੱਚ, ਵਿਸਕੋਸ ਸ਼ਿਮਰ ਦਾ ਦੁਪੱਟਾ, ਇੱਕਦਮ ਸੌਫਟ। ਇਹ ਦੇਖੋ, ਰੂੰ ਵਰਗਾ ਦੁਪੱਟਾ, ਇੱਕਦਮ ਸੌਫਟ। ਪਾਕਿਸਤਾਨੀ ਸਟਾਈਲ ਦਾ ਸੂਟ ਤੇ ਪਾਕਿਸਤਾਨੀ ਦੁਪੱਟਾ ਦੇ ਨਾਲ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਬਣੀ ਆ ਦੁਪੱਟੇ ਦੀ ਵੀ। ਕਲਰ ਹੈ ਇੱਕ ਇਹਦੇ ਵਿੱਚ ਜਾਮਨੀ ਕਲਰ, ਦੂਸਰਾ ਆਪਣੇ ਕੋਲ ਆਵੇਗਾ ਜੀ ਮਹਿੰਦੀ ਕਲਰ। ਇਹ ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਜੀ। ਇਹ ਨਾਲ ਇਹਦਾ ਦੁਪੱਟਾ, ਵਿਸਕੋਸ ਦਾ ਕੱਪੜਾ ਜੀ ਸਾਰਾ ਹੀ ਲੱਗਾ। ਇਹ ਲਓ, ਦੁਪੱਟਾ ਦੇਖੋ ਕਿੰਨਾ ਸੋਹਣਾ ਹੈਗਾ, ਕਿੰਨਾ ਸ਼ਾਨਦਾਰ ਦੁਪੱਟਾ ਬਣਿਆ ਹੈਗਾ ਪਾਕਿਸਤਾਨੀ ਸਟਾਈਲ ਦਾ। ਤੀਸਰਾ ਆਪਣੇ ਕੋਲ ਆਵੇਗਾ ਜੀ ਸੀ ਗ੍ਰੀਨ ਕਲਰ। ਇਹ ਦੇਖੋ, ਇਹ ਨਾਲ ਮੈਚਿੰਗ ਸਲਵਾਰ, ਨਾਲ ਦੁਪੱਟਾ। ਇਹ ਦੇਖੋ ਦੁਪੱਟਾ। ਤੇ ਚੌਥਾ ਕਲਰ ਆਏਗਾ ਜੀ ਕਾਫੀ ਸ਼ੇਡ। ਸਾਰੀਆਂ ਬਹੁਤ ਹੀ ਸੋਹਣੀਆਂ ਸ਼ੇਡਾਂ ਤੇ ਸੁਪਰ ਫਾਈਨ ਕੁਆਲਿਟੀ ਦਾ ਫੈਬਰਿਕ, ਪਾਕਿਸਤਾਨੀ ਸਟਾਈਲ ਦੇ ਸੂਟ, ਨਾਲ ਆਰੀ ਦਾ ਵਰਕ। ਇਹ ਲਓ ਕਾਫੀ ਕਲਰ ਤੇ ਦੁਪੱਟਾ ਵੀ ਇੱਕਦਮ ਸੌਫਟ ਵਿਸਕੋਸ ਦੇ ਵਿੱਚ ਪਾਕਿਸਤਾਨੀ ਦੁਪੱਟਾ। ਇਹ ਦੇਖੋ, ਪੂਰੇ ਖੁੱਲੇ ਸਾਈਜ਼ ਦਾ। ਸੋ ਇਹ ਆਰਟੀਕਲਸ ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਵੀ ਕਸਟਮਰਸ ਨੇ ਇਹਨਾਂ ਆਰਟੀਕਲਸ ਤੇ online order place ਕਰਨੇ ਆ, ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਉੱਥੇ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਬਾਕੀ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।